satluz ਦਰਿਆ ਦਾ ਜਿਹੜਾ ਧੂਸੀ ਬੰਨ੍ਹ ਆ, ਉਹ ਧੁਲੇਵਾਲ ਪਿੰਡ ਦੇ ਲਾਗੇ ਬਿਲਕੁਲ ਹੀ ਕਿਨਾਰੇ ਤੇ ਜਿਹੜਾ ਆ ਉਹ ਵਗ ਰਿਹਾ ਸੀ ਤੇ ਉੱਥੇ ਬਹੁਤ ਵੱਡੀ ਢਾਹ ਲੱਗੀ ਹੋਣ ਕਾਰਨ ਆ ਦੇਖੋ ਤੁਸੀਂ ਜਾਲ ਵੀ ਬੁਣਿਆ ਜਾ ਰਿਹਾ ਤੇ ਥੈਲੇ ਜਿਹੜੇ ਆ ਉਹ ਵੀ ਭਰੇ ਜਾ ਰਹੇ ਆ। ਦਰਿਆ ਦੇ ਵਿੱਚ ਪਿਛਲੇ ਦੋ ਤਿੰਨ ਦਿਨਾਂ ਤੋਂ ਬਰਸਾਤ ਦੇ ਕਾਰਨ ਬਹੁਤ ਜ਼ਿਆਦਾ ਪਾਣੀ ਜਿਹੜਾ ਆ ਉਹ ਲੱਖਾਂ ਕਿਊਸਿਕ ਪਾਣੀ ਇੱਥੇ ਵਗਿਆ ਤੇ ਆ ਤੁਸੀਂ ਦੇਖ ਸਕਦੇ ਆ ਕਿ ਢਾਹ ਲੱਗ ਕੇ ਕਿੰਨੀ ਜਿਹੜੀ ਜ਼ਮੀਨ ਆ ਉਹ ਦਰਿਆ ਨੇ ਆਪਣੇ ਅੰਦਰ ਜਿਹੜੀ ਆ ਉਹ ਸੁੱਟ ਲਈ ਆ। ਇੱਕ ਜ਼ਿਮੀਂਦਾਰ ਭਰਾ ਦਾ ਜਿਹੜੀ ਇਹ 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 ਕਈ ਏਕੜ ਜ਼ਮੀਨ ਆ ਉਹ ਜਿਹੜੀ ਇਹ ਦਰਿਆ ਨੂੰ ਨੇ ਢਾਹ ਲਾ ਕੇ ਵਿੱਚ ਜਿਹੜੀ ਮਿਲਦੀ ਕਰ ਲਈ ਆ ਤੇ ਇੱਥੇ ਪਾਣੀ ਜਿਹੜਾ ਆ ਉਹ ਚੱਲ ਰਿਹਾ ਤੇ ਕੁਛ ਪਾਪੂਲਰ ਤੁਸੀਂ ਦੇਖ ਰਹੇ ਆ ਕਿ ਢਿੱਗਾਂ ਡਿੱਗ ਡਿੱਗ ਕੇ ਪਾਪੂਲਰ ਜਿਹੜੇ ਆ ਉਹ ਵਿੱਚ ਦਰਿਆ ਦੇ ਡਿੱਗੇ ਹੋਏ ਆ। ਤੇ ਕਿਵੇਂ ਇੱਥੇ ਢਾਹ ਲੱਗੀ ਹੋਈ ਆ ਤੇ ਕਿੱਦਾਂ ਕੰਮ ਚੱਲ ਰਿਹਾ, ਪ੍ਰਸ਼ਾਸਨ ਦਾ ਕੀ ਇੱਥੇ ਯੋਗਦਾਨ ਹੈਗਾ, ਆਪਾਂ ਸਾਰੀ ਗੱਲਬਾਤ ਇਹ ਕਰਦੇ ਹਾਂ। ਪਾਣੀ ਦਾ ਜਿਹੜਾ ਫਲੋ ਹੈਗਾ ਉਹ ਹਜੇ ਵੀ ਬਹੁਤ ਜ਼ਿਆਦਾ ਤੇਜ਼ ਦੇਖੋ ਤਾਂ ਨਜ਼ਰ ਆਉਂਦਾ। ਮੌਕੇ 'ਤੇ ਅਸੀਂ ਮੌਜੂਦਾ ਧੁਲੇਵਾਲ ਇਹ ਜਿਹੜਾ ਬੰਨ੍ਹ ਦੇ ਉੱਤੇ ਇਹ ਖੜ੍ਹੇ ਹਾਂ ਅਤੇ ਆਹ ਜਿਹੜੀਆਂ ਢਿ ਦਰਿਆ ਨੇ ਢਿੱਗਾਂ ਸਿੱਟ ਸਿੱਟ ਕੇ ਜਿਹੜਾ ਰਕਬਾ ਵਿੱਚ ਮੇਲ ਲਿਆ ਸੀ, ਉੱਥੇ ਕੰਮ ਕੀਤਾ ਜਾ ਰਿਹਾ। ਥੈਲੇ ਭਰ ਭਰ ਕੇ ਅਤੇ ਜਾਲ ਜਿਹੜਾ ਆ ਉਹਦੇ ਨਾਲ ਬੰਨ੍ਹੇ ਜਾ ਰਹੇ ਆ ਅਤੇ ਜਦੋਂ ਇੱਦਾਂ ਥੈਲੇ ਭਰ ਕੇ ਜਾਲ ਦੇ ਨਾਲ ਜਦੋਂ ਬੰਨ੍ਹੇ ਜਾਂਦੇ ਆ ਤਾਂ ਫਿਰ ਅੱਗੇ ਜਿਹੜਾ ਆ ਉਹ ਢਿੱਗਾਂ ਡਿੱਗਣ ਦਾ ਜਿਹੜਾ ਚਾਂਸ ਉਹ ਘੱਟ ਜਾਂਦਾ। ਮੌਕੇ ਦੇ ਉੱਤੇ ਜਿਹੜਾ ਪਾਣੀ ਆ ਉਹ ਕੀ ਜਿਹੜਾ ਆਪਣਾ ਰੰਗ ਦਿਖਾ ਰਿਹਾ, ਆਪਾਂ ਦੇਖਦੇ ਹਾਂ ਕਿ ਪਾਣੀ ਪਿੱਛੋਂ ਜਿਹੜਾ ਆਪਣੇ ਫਲੋ ਨਾਲ ਇਹ ਜਦੋਂ ਇੱਥੇ ਆਉਂਦਾ ਹੈ ਤਾਂ ਆਹ ਠੋਕਰ ਜਿਹੜੀ ਹੈ ਇਹ ਪੁਰਾਣੀ ਠੋਕਰ ਦੇ ਵਿੱਚ ਵੱਜ ਜਦੋਂ ਪਾਣੀ ਵੱਜਦਾ ਹੈ ਤਾਂ ਉਹ ਪਾਣੀ ਵੱਜ ਕੇ ਇੱਕ ਵਾਰ ਵਾਪਸ ਜਿਹੜਾ ਆ ਉਹ ਮੁੜਦਾ ਅਤੇ ਵਾਪਸ ਜਦੋਂ ਮੁੜਦਾ ਤਾਂ ਇੱਥੇ ਘੁੰਮਣ ਘੇਰੀ ਆ ਉਹ ਬਣ ਜਾਂਦੀ ਆ। ਜਦੋਂ ਆਹ ਦੇਖੋ ਤੁਹਾਨੂੰ ਨਜ਼ਰ ਆਉਂਦਾ ਕਿ ਪਾਣੀ ਜਿਹੜਾ ਉਹ ਠੋਕਰ ਦੇ ਨਾਲ ਵੱਜ ਕੇ ਫਿਰ ਬੈਕ ਮੁੜ ਕੇ ਘੁੰਮਦਾ ਤਾਂ ਇੱਥੇ ਢਾਹ ਲੱਗਦੀ ਆ। ਆਪਾਂ ਵੀਰ ਨਾਲ ਗੱਲਬਾਤ ਵੀ ਕਰਦੇ ਹਾਂ।
ਵੀਰ ਜੀ, ਕੀ ਸ਼ੁਭ ਨਾਂ ਹੈਗਾ ਜੀ ਆਪਣਾ?
ਇਕਬਾਲ ਸਿੰਘ ਜੀ।
ਇਕਬਾਲ ਸਿੰਘ ਜੀ।
ਹਾਂਜੀ।
ਇਕਬਾਲ ਸਿੰਘ ਜੀ, ਦੇਖਣ ਤੇ ਪਤਾ ਲੱਗਦਾ ਵੀ ਹਾਲਾਤ ਜਿਹੜੇ ਆ ਉਹ ਬਿਲਕੁਲ ਨੇੜੇ ਵਾਲੇ ਹੋਏ ਪਏ ਆ, ਬੰਨ ਦੇ ਨਾਲ ਲੱਗ ਕੇ ਬਿਲਕੁਲ ਪਾਣੀ ਚੱਲ ਰਿਹਾ।
ਹਾਂਜੀ। ਹਾਂਜੀ।
ਤੇ ਅੱਜ ਪਾਣੀ ਕੁਛ ਘੱਟ ਹੈ ਜੀ ਉਹਦੇ ਨਾਲੋਂ?
ਹਾਂ, ਪਾਣੀ ਜੀ ਕੱਲ੍ਹ ਨਾਲੋਂ ਤਾਂ ਬਹੁਤ ਘੱਟ ਹੈ ਜੀ ਅੱਜ।
ਅੱਛਾ ਜੀ।
ਹਾਂ ਜੀ।
ਕੱਲ ਤਾਂ ਇੱਕ ਵਾਰ ਐਂ ਲੱਗਦਾ ਕਿ ਬਾਈ ਹੁਣ ਟੁੱਟਿਆ ਕਿ ਹੁਣ ਟੁੱਟਿਆ।
ਹਾਂ ਜੀ ਹਾਂ, ਕੱਲ੍ਹ ਜਿਹੜੀ ਬਰਸਾਤਾਂ ਦਾ ਪਾਣੀ ਸੀ ਲੰਘ ਗਿਆ ਜੀ ਕੱਲ੍ਹ।
ਆ ਜਿਹੜੀ ਘੁੰਮਣ ਘੇਰੀ ਜੀ ਆ, ਇਹ ਇਹ ਕਿੰਨੀ ਕੁ ਇੱਥੇ ਸਿੱਧਾ ਦਾ ਜੀ ਪਹਿਲਾਂ ਬੰਨ?
ਸਿੱਧਾ ਸੀ, ਜਿਵੇਂ ਪਾਣੀ ਦਾ ਪ੍ਰੈਸ਼ਰ ਵੱਧ ਜਾਂਦਾ ਜੀ ਉੱਦਾਂ ਸਾਈਡ ਨੂੰ ਪੈ ਜਾਂਦਾ ਉਹ।
ਤੇ ਫਿਰ ਇਹ ਵੀ ਪ੍ਰਸ਼ਾਸਨ ਨੇ ਇਹ ਤੁਹਾਨੂੰ ਦਿੱਤਾ ਵੀ ਥੈਲੇ ਥੂਲੇ ਭਰ ਕੇ ਲਾਓ?
ਹਾਂ ਜੀ ਹਾਂ।
ਹੈਂ ਜੀ?
ਹਾਂ ਜੀ, ਢਾਹ ਨੂੰ ਰੋਕਣਾ ਹੁੰਦਾ ਜੀ ਪਹਿਲਾਂ ਜੀ।
ਹੂੰ।
ਤੇ ਕਿੰਨੇ ਦਿਨ ਹੋ ਗਏ ਜੀ ਹੁਣ ਕੰਮ ਚੱਲਦੇ ਨੂੰ ਇਦਾਂ?
ਹੁਣ ਤਿੰਨ ਦਿਨ ਹੋ ਗਏ ਜੀ।
ਮੇਰੇ ਕਹਿਣ ਦਾ ਮਤਲਬ ਵੀ ਤੁਹਾਡੇ ਅਨੁਮਾਨ ਦੇ ਨਾਲ ਬਈ ਸਹੀ ਆ ਕੰਮ ਕਿ ਕਿਸੇ ਕੁਝ ਹੋਰ ਹੋਣਾ ਚਾਹੀਦਾ ਹੈ ਸਰਕਾਰ ਵੱਲੋਂ?
ਨਹੀਂ ਜੀ, ਨਹੀਂ, ਪੂਰਾ ਬਚਾਅ ਜੀ, ਇਹੋ ਜਿਹੀ ਗੱਲ ਨਹੀਂ ਹੈਗੀ ਜੀ।
ਅੱਛਾ,
ਹਾਂ ਜੀ ਹਾਂ, ਪੂਰਾ ਬੰਦੋਬਸਤ ਫੁੱਲ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕੋਈ ਢਾਹ ਨੂੰ ਤਾਂ ਪਹਿਲਾਂ ਥੈਲੇ ਨਾਲ ਰੋਕ ਰੋਕਣਾ ਪੈਂਦਾ ਜੀ।
ਚਲੋ ਆ ਰਿੰਗ ਬੰਨ ਜਿਹੜਾ ਜਾਲ ਦੇ ਨਾਲ ਲੱਗ ਰਿਹਾ ਜੀ, ਇਹ ਕਿਤੇ ਨਾ ਕਿਤੇ ਆਪਣਾ ਕੰਮ ਤਾਂ ਜ਼ਰੂਰ ਕਰਦਾ।
ਹਾਂਜੀ ਹਾਂਜੀ
ਨਾਲ ਦੀ ਨਾਲ ਇੱਥੇ ਇਹ ਜਿਹੜਾ ਲੰਗਰ ਪਾਣੀ ਦਾ ਇਹ ਪ੍ਰੋਗਰਾਮ ਆ, ਉਹ ਵੀ ਇੱਥੇ ਇਹ ਕੀਤਾ ਜਾ ਰਿਹਾ।
ਹਾਂ।
ਹੂੰ ਫਿਰ ਮ- ਲੰਗਰ ਪਾਣੀ ਕਿਸੇ ਸੰਸਥਾ ਵੱਲੋਂ ਆਉਂਦਾ ਕਿ ਜੀ ਇਦਾਂ ਹੀ ਕੋਈ ਅਹ, ਪਿੰਡ ਲੈਵਲ ਤੇ ਚਲਾਉਣੇ ਜਾਂ ਕਿੱਦਾਂ?
ਲੰਗਰ ਪਾਣੀ ਆਪਣਾ ਵੀ ਲਿਆਈਦਾ ਜੀ, ਸੰਸਥਾ ਵੱਲੋਂ ਵੀ, ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਵੀ ਆ ਜਾਂਦਾ ਜੀ।
ਪਿੰਡ ਲੈਵਲ ਤੇ। ਪਿੰਡ ਲੈਵਲ।
ਕੱਲ ਵੀ ਆਇਆ ਸੀਗਾ ਜੀ।
ਅੱਛਾ, ਕੱਲ ਵੀ ਆਇਆ ਤਾ ਜੀ।
ਹਾਂਜੀ ਹਾਂਜੀ, ਦੁਪਹਿਰ ਨੂੰ ਫੇਰ ਆਉਣਾ ਜੀ ਅੱਜ।
ਹੋਰ ਕੋਈ ਜਿਵੇਂ ਕੋਈ ਜਥੇਬੰਦੀ ਵਗੈਰਾ ਉਹ ਕੋਈ ਨਹੀਂ ਪੁੱਜੀ ਜੀ ਇੱਥੇ?
ਤੇ ਅਸੀਂ ਤਾਂ ਆਪ ਪਰਸੋਂ ਆਏ ਜੀ, ਹਲੇ ਤੱਕ ਤਾਂ ਪਹਿਲਾਂ ਕੋਈ ਆਇਆ ਹੋਵੇ ਤਾਂ ਕਹਿ ਨਹੀਂ ਸਕਦੇ।
ਬਹੁਤ ਹੀ ਵੱਡਾ ਉਪਰਾਲਾ ਜਿਹੜਾ ਆ ਉਹ ਇਲਾਕੇ ਦੇ ਲੋਕਾਂ ਨੇ
ਹੂੰ
ਚੱਕ ਨਹੀਂ ਨਾ ਕਿੱਥੇ ਆ ਕੇ ਸਿੱਧਾ ਚੱਕ ਹੋ ਜਾਂਦਾ ਫਿਰ ਨਹੀਂ।
ਕੀਤਾ ਅਤੇ ਪ੍ਰਸ਼ਾਸਨ ਨੇ ਇੱਥੇ ਇਹ ਕਾਫੀ ਸੁਹਿਰਦਤਾ ਦਿਖਾਈ, ਤਾਂ ਜਾ ਕੇ ਇਹ ਇਹ ਜਿਹੜਾ ਬੰਨ੍ਹ ਦਾ ਕਾਰਜ ਆ ਇੱਥੇ ਰੁਕਿਆ, ਨਹੀਂ ਤਾਂ ਇੱਥੋਂ ਟੁੱਟ ਜਾਂਦਾ ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀ, ਕਿਉਂਕਿ ਬਿਲਕੁਲ ਬੰਨ੍ਹ ਦੇ ਨਾਲ ਲੱਗ ਕੇ ਪਾਣੀ ਜਿਹੜਾ ਉਹ ਚੱਲ ਰਿਹਾ।
ਕਰਨੈਲ ਸਿੰਘ ਜੀ, ਬਈ ਫਿਰ ਕਿੰਨੇ ਕੁ ਬੰਦੇ ਹੁਣ ਇੱਥੇ ਜਿਹੜਾ ਕੰਮ ਕਰ ਰਹੇ ਆ?
ਹਾਂਜੀ। ਇੱਥੇ ਬੰਦੇ ਜੀ ਦੋ ਡੇਢ ਦੋ ਸੌ ਆ ਜੀ।
ਡੇਢ ਦੋ ਸੌ। ਕੀ ਸੇਵਾ ਆ ਕਿ ਜਾਂ ਵੀ ਕੋਈ ਆਪਾਂ ਨੂੰ ਕੋਈ ਅਹ, ਮਿਲਣਾ ਵੀ ਹੈ ਕੁਛ ਤਾਂ?
ਹਾਂ ਜੀ। ਜਿਹੜੇ ਪਿੰਡ ਵਾਲੇ ਆ ਉਹ ਤਾਂ ਲੱਗੇ ਆ ਸੇਵਾ ਜੀ, ਸਾਡੇ ਵਰਗੇ ਮਜ਼ਦੂਰ ਆ ਸਾਤੇ ਲੱਗੇ ਆ ਕੰਮ ਤੇ, ਦਿਹਾੜੀ ਲੱਗੇ ਆ ਜੀ।
ਅੱਛਾ ਜੀ।
ਠੀਕ ਆ ਜੀ।
ਹੂੰ ਚਲੋ ਪਿੰਡ ਵਾਲੇ ਤਾਂ ਕਹਿੰਦੇ ਵੀ ਸਾਡਾ ਪਿੰਡ ਹੀ ਬਚ ਵੀ ਇੰਨੇ ਬਹੁਤ, ਠੀਕ ਨਹੀਂ ਵੀ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਹੁਣ ਸਰਕਾਰ ਵੱਲੋਂ ਫਿਰ ਕੀ ਏਡ ਹੈਗੀ ਆ?
ਸਰਕਾਰ ਵੱਲੋਂ ਆਹੀ ਆ ਜੀ ਵੀ ਪੂਰਾ ਇੱਥੇ ਥੈਲਿਆਂ ਦਾ ਕੰਮ ਚੱਲਿਆ ਜਾਏ ਤੇ ਬਾਕੀ ਇੱਥੇ ਬਾਹਰ ਵੀ ਜਿਹੜਾ ਵੀ
ਹੂੰ ਨਹੀਂ, ਕਹਿਣ ਦਾ ਮਤਲਬ ਇਹ ਨਹੀਂ ਗੱਲ ਹੈ ਵੀ ਥੈਲੇ ਜਿਹੜੇ ਆ ਇਹ ਵੀ ਇਕੱਲੇ ਥੈਲੇ ਦੇ ਕੇ ਸਰ- ਸਾਰਤਾ ਸਰਕਾਰ ਨੇ ਕਿ ਕੁਝ ਹੋਰ ਵੀ ਕਿਹਾ ਵੀ ਕੋਈ ਵੀ ਅਸੀਂ ਕਰਾਂਗੇ?
ਬਾਕੀ ਹੁਣ ਦੇਖੋ ਪੱਥਰ ਦਾ ਵੀ ਚੱਲ ਸਕਦਾ, ਹਜੇ ਆਏਗੀ ਸਰਕਾਰ ਤਾਂ ਜਾਈ ਜੂਈ ਗੇੜੇ ਮਾਰਨਗੇ ਤਾਂ ਫੇਰ ਹੀ ਪਤਾ ਲੱਗੂਗਾ ਜੀ।
ਫਿਰ ਲੰਗਰ ਪਾਣੀ ਦਾ ਕਿਆ ਸਿਸਟਮ ਹੈਗਾ?
ਲੰਗਰ ਪਾਣੀ ਤਾਂ ਆਪਣੇ ਆਪਣੇ ਘਰੋਂ ਆਂਦਾ ਜੀ।
ਤੇ ਮਤਲਬ ਕੋਈ ਕਈ ਕੋਈ ਜਥੇਬੰਦੀ ਨਹੀਂ, ਕੋਈ ਕਿਤੇ ਕੁਤੇ ਨਹੀਂ ਆਉਂਦਾ ਹੈਗਾ?
ਹਜੇ ਤਾਂ ਇਹ ਤਾਂ ਜਥੇਬੰਦੀ ਦੇਖੀ ਨਹੀਂ ਜੀ ਇੱਥੇ, ਇਹ ਤਾਂ ਕੋਈ ਨਹੀਂ ਐਵੇਂ ਜਿਹਾ ਜਥੇਬੰਦੀ, ਐਵੇਂ ਜਿਹਾ ਗੱਲਬਾਤ।
ਹੂੰ ਬਈ ਅਹ, ਚੱਕ ਲੋ ਚੱਕ ਲੋ ਤਾਂ ਇੰਨੀ ਹੋਈ ਪਈ ਆ ਵੀ
ਹਾਂ ਜੀ, ਚੱਕ ਲਓ, ਚੱਕ ਲਓ, ਤਾਂ ਸ- ਤੁਹਾਡੇ ਸਾਹਮਣੇ ਹੀ ਆ, ਸੱਟੀ ਜਾਂਦਾ ਜੀ।
ਜੇ ਰੱਬ ਨਾ ਕਰਦਾ ਕੋਈ ਉੱਨੀ ਇੱਕੀ ਹੋ ਜਾਂਦੀ ਤਾਂ ਆਈਡੀਆ ਤੁਹਾਨੂੰ ਵੀ ਕਿੰਨੇ ਕੁ ਪਿੰਡ ਇੱਧਰ ਨੂੰ ਜਿਹੜੇ ਹੋਣੇ ਸੀ ਖਰਾਬ?
ਤਿੰਨ ਚਾਰ ਸੌ ਪਿੰਡ ਹੈਗਾ ਜੀ, ਚਾਰ ਪੰਜ ਸੌ ਪਿੰਡ ਜਿਹੜਾ ਤਬਾਹ ਹੋਣਾ ਸੀ।
ਬਈ ਕਹਿ ਲਓ ਵੀ ਘੁਮਾਣੇ ਵਾਲੇ ਪਾਸੇ ਤੱਕ ਪਾਣੀ ਪਾਣੀ ਜਾ।
ਘੁਮਾਣੇ ਤੋਂ ਵੀ ਥੱਲੇ ਲੰਘ ਜਾਣਾ ਸੀ, ਲੁਧਿਆਣੇ ਤੋਂ ਮਾਰ ਕਰਨੀ ਸੀ ਜੀ।
ਉਹ ਦੇਖ ਕਿਹੜੀ ਮੱਕੀ?
ਔਰ ਆ ਮੱਕੀ ਜੀ।
ਅੱਛਾ, ਤੁਹਾਡੀ ਇਹ ਵੀ?
ਹਾਂ ਜੀ।
ਅੱਛਾ।
ਤੋ ਜਦੋਂ
ਅੱਜ ਤੇ ਉਹ ਉੱਥੇ ਤੱਕ ਸੀਗਾ ਇਹ।
ਜਿੱਥੇ ਉਹ ਅੱਛਾ ਸਿੱਧਾ ਜਾਂਦੀ
ਪਾਣੀ ਦਾ ਵਹਾਅ ਥੋੜਾ ਘਟ ਜਾਂਦਾ ਤਾਂ ਫਿਰ ਦਰਿਆ ਜਿਹੜਾ ਆ ਉਹ ਭਰ ਆਉਂਦਾ, ਕਿਉਂਕਿ
ਆ ਜਾ ਪਾਣੀ ਚੱਲਦਾ ਇੱਥੇ ਤੇਜ਼, ਉੱਥੇ ਤੱਕ ਆ, ਉਹ ਉੱਥੇ ਫਾਂਟ ਇੱਥੇ ਆਉਂਦੀ ਸੀ। ਹੈ
ਕੱਲ ਕੱਲ ਜੀ।
ਜਿੰਨਾ ਦਰਿਆ ਦਾ ਪਾਣੀ ਦਾ ਵਹਾਅ ਹੈਗਾ ਆ ਉਹ ਇਸ ਕੰਢੇ ਦੇ ਨਾਲ ਆ ਕੇ ਵੱਜਦਾ।
ਕੱਲ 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 ਜੀ। ਹਾਂਜੀ
ਪਰਲੇ ਪਾਸੇ ਆਪਾਂ ਦੇਖ ਸਕਦੇ ਹਾਂ ਕਿ ਬਰੇਤੀ ਜਿਹੜੀ ਆ ਉਹ ਪੈ ਚੁੱਕੀ ਆ ਤੇ ਪਾਣੀ ਕੋਲ ਦੇ ਕੇ ਇਹ ਏਰੀਆ ਦੇ ਵਿੱਚ ਜਿਹੜਾ ਉਹ ਚੱਲ ਰਿਹਾ। ਤੇ ਇਹਨਾਂ ਵੀਰ ਦੀ ਇਹ ਮੌਕੇ ਤੇ ਇੱਥੇ ਖੜੇ ਆ, ਇਹਨਾਂ ਦੀ ਜ਼ਮੀਨ ਇਹ ਹੈਗੀ। ਇਹਨਾਂ ਨੇ ਦੱਸਿਆ ਕਿ ਕਿੱਲਾ ਡੇਢ ਕਿੱਲਾ ਜਿਹੜੀ ਇਹਨਾਂ ਦੀ ਜ਼ਮੀਨ ਉਹ ਇੱਥੇ ਡਿੱਗ ਚੁੱਕੀ ਆ।
ਹਾਂਜੀ, ਇਹ ਉਹ ਉੱਥੇ ਤੱਕ ਸੀਗੀ ਜੀ, ਕਿੱਲੇ ਇਹ ਕਿੱਲੇ ਦੀ ਲਾਮ ਸੀ ਇੱਥੋਂ।
ਇਹ ਤੁਹਾਡੀ ਆਪਦੀ ਜ਼ਮੀਨ ਹੈ?
ਹਾਂ, ਆਪ ਦੀ ਆ ਜੀ।
ਇਹ ਕੀ ਨਾਂ ਹੈਗਾ ਜੀ ਆਪਣਾ?
ਮੇਰਾ ਨਾਮ ਸੁਖਦੇਵ ਸਿੰਘ ਆ ਜੀ।
ਸੁਖਦੇਵ ਸਿੰਘ ਜੀ, ਫਿਰ ਕੋਈ ਪ੍ਰਸ਼ਾਸਨ ਨੂੰ ਕਿਹਾ ਜਾਂ ਕੋਈ ਕਿਤੇ ਕੋਈ?
ਦੇ ਆਏ ਸਾਰੇ ਨੇ ਜੀ ਕੱਲ, ਦੇ ਗਏ ਨੇ, ਉਹ ਕਹਿੰਦੇ ਕੋਈ ਨਹੀਂ ਕੋਈ ਕਰਾਂਗੇ, ਬਸ ਐਂ ਕਹਿ ਦਿੰਦੇ ਨੇ, ਅੱਗੇ ਮਿਲੇ ਨਾ ਮਿਲੇ, ਕਰਨ ਨਾ ਕਰਨ, ਉਹ ਉਹਨਾਂ ਦੀ ਮਰਜ਼ੀ ਆ।
ਹਾਂ, ਵੀ ਕਹਿਣ ਦਾ ਮਤਲਬ ਤੁਹਾਨੂੰ ਕੋਈ ਉਮੀਦ ਲੱਗਦੀ ਹੈ?
ਕੋਈ ਪੱਕਾ ਪਤਾ ਨਹੀਂ ਜੀ।
ਹਾਂ,
ਇੱਥੇ ਹੁਣ ਆ ਇਹਨਾਂ ਪੂਲਰਾਂ ਦਾ ਮੈਨੂੰ ਡੇਢ ਲੱਖ ਰੁਪਏ ਮਿਲਦਾ ਸੀ, ਸੌ ਬੂਟਾ ਸੀਗਾ।
ਅੱਛਾ ਜੀ,
ਉਹ ਬੱਚੇ ਗਏ
ਤੇ ਜਾਣੀ ਕਿ ਉਹਦੇ ਤੋਂ ਬਾਅਦ 'ਚ ਫਿਰ ਆ ਦੇਖ ਕੇ ਆ ਮੈਂ ਕੱਲ ਮੈਂ ਤੀਹ ਹਜ਼ਾਰ ਦੇ ਵੇਚੇ ਨੇ ਆਹ ਇੰਨੇ ਕੁ।
ਆ ਜਿਹੜੇ ਵੱਡੇ
ਅੱਛਾ, ਆ ਵੇਚਤੇ ਜੀ।
ਆ ਜਿਹੜੇ ਵੱਡੇ ਨੇ ਜੀ, ਉੱਪਰੋਂ ਵੱਢਤੇ ਜੀ।
ਉੱਪਰ ਉੱਪਰੋਂ ਵੱਢ ਤੇ ਜਿਹੜੇ।
ਤੇ ਇੱਕ
ਕਿੱਥੇ ਡੇਢ ਲੱਖ।
ਆ
ਜੇ ਜੇ ਆਪਾਂ ਗੱਲ ਕਰ ਲਈਏ ਵੀ ਕੁੱਲ ਕਿੰਨੀ ਕਿੰਨੀ ਜ਼ਮੀਨ ਜਿਹੜੀ ਤੁਹਾਡੀ ਹੈ ਇਹ ਹੁਣ ਦਰਿਆ ਦੇ ਵਿੱਚ ਡਿੱਗੀ?
ਇਹ ਡਿੱਗ ਕਿੱਲਾ ਕਿੱਲਾ ਡਿੱਗ ਗਈ ਜੀ ਵਿੱਚ ਇਹ।
ਅੱਛਾ ਜੀ।
ਹਾਂਜੀ।
ਕੁੱਲ ਮਿਲਾ ਕੇ ਬਹੁਤ ਹੀ ਵੱਡੀ ਤਰਾਸਦੀ, ਪਰ ਕਹਿੰਦੇ ਆ ਕਿ ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ। ਧੰਨਵਾਦ।